ਗੁਰਮੁਖ ਸ਼ਾਸਤਰ ਸਿਮਰਤ ਬੇ ਵੇਦ, ਗੁਰਮੁਖ ਪਾਵੈ ਘਟ ਘਟ ਭੇਦ। ਗੁਰਮੁਖ ਵੈਰ ਵਿਰੋਧ ਗਵਾਵੈ, ਗੁਰਮੁਖ ਸਗਲੀ ਗਣਤ ਮਿਟਾਵੈ। ਗੁਰਮੁਖ ਰਾਮ ਨਾਮ ਰੰਗ ਰਾਤਾ ਰਾਤਾ।
ਰਾਤਾ।
ਨਾਨਕ ਗੁਰਮੁਖ ਖਸਮ ਪਛਾਤਾ। ਬਿਨ ਗੁਰ ਭਰਮੈ ਆਵੈ ਜਾਏ, ਬਿਨ ਗੁਰ ਘਾਲ ਨਾ ਪਵਈ ਥਾਏ। ਬਿਨ ਗੁਰ ਮਨੂਆ
ਬਿਨ ਗੁਰ ਮਨ ਬਿਨ ਗੁਰ ਮਨੂਆ ਅਤ ਡੋਲਾਏ।
ਬਿਨ ਗੁਰ ਮਨੂਆ ਅਤ ਡੋਲਾਏ। ਬਿਨ ਗੁਰ ਤ੍ਰਿਪਤ ਨਹੀਂ ਬਿਖ ਖਾਏ। ਬਿਨ ਗੁਰ ਬਿਸਿਅਰ
ਬਿਸੀਅਰ
ਬਿਨ ਗੁਰ ਬਿਸੀਅਰ ਡਸੈ ਮਰ ਵਾਟ।
ਡਸੈ।
ਨਾਨਕ ਗੁਰ ਬਿਨ ਘਾਟੇ ਘਾਟ। ਜਿਸ ਗੁਰ ਮਿਲੈ ਤਿਸ ਪਾਰ ਉਤਾਰੈ। ਅਵਗਣ ਮੇ ਮੇ ਮੇਟੈ ਗੁਣ ਨਿਸਤਾਰੈ।
ਮੇਟੈ।
ਮੁਕਤ ਮਹਾ ਸੁਖ ਗੁਰ ਗੁਰ ਸ਼ਬਦ ਵਿਚਾਰ। ਗੁਰਮੁਖ ਕਦੇ ਨਾ ਆਵੈ ਹਾਰ। ਤਨ ਹਟ
ਤਨ ਤਨ ਹਟੜੀ ਇਹੋ ਮਨ ਵਣਜਾਰਾ।
ਤਨ ਹਟੜੀ ਇਹੋ ਮਨ ਵਣਜਾਰਾ। ਨਾਨਕ ਸਹਜੇ ਸਚ ਵਾਪਾਰਾ। ਗੁਰਮੁਖ ਬਾਂਧਿਓ ਸੇਤ ਵਿਧਾਤੈ, ਲੰਕਾ ਲੂਟੀ ਦੈਤ ਸੰਤਾਪੈ। ਰਾਮਚੰਦ ਮਾਰੋ ਅਹਿ
ਮਾਰਿਓ ਇਹ ਰਾਵਣ।
ਮਾਰਿਓ ਇਹ ਰਾਵਣ। ਭੇਦ
ਬਭੀਖਣ।
ਭੇਦ ਭਿਖਣ ਗੁਰਮੁਖ ਪਰਚਾਇਣ। ਗੁਰਮੁਖ ਸਾਇਰ ਪਾਹਣ ਤਾਰੇ। ਗੁਰਮੁਖ ਕੋਟ ਤੇਤੀਸ ਉਧਾਰੇ।